ਜੈ ਸ੍ਰੀ ਦੀਵਾਰ ਦਾ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਸ ਦੇ ਚ ਜਿਤਨੀਆਂ ਗਹਿਰਾਈਆਂ ਨੂੰ ਸਤਿਗੁਰ ਨੇ ਛੋਇਆ ਬਿਆਨ ਕੀਤਾ ਹੈ ਉਸ ਨੂੰ ਸੋਣਾ ਬਿਆਨ ਕਰਨਾ ਤੇ ਕਠਨ ਪਰ ਇਹ ਨਿੱਖ ਜਿਹਾ ਮੱਛਰ ਆਕਾਸ਼ ਤੱਕ ਪਹੁੰਚ ਨਹੀਂ ਸਕਦਾ ਔਰ ਇੱਕ ਮਛਲੀ ਸਾਰੇ ਸਾਗਰ ਦਾ ਅੰਤ ਨਹੀਂ ਬਾਸ ਸਕਦੀ ਇਸ ਤਰ੍ਹਾਂ ਹੀ ਇਸ ਸ਼ਬਦ ਵਿੱਚ ਉਚਾਈ ਹੈ ਗਹਿਰਾਈ ਹੈ ਇਸ ਸ਼ਬਦ ਦੇ ਅਰਥ ਮੈਂ ਆਰੰਭ ਕਰਾਂ ਸਤਿਗੁਰਾਂ ਦੀ ਬਾਣੀ ਦੇ ਇੱਕ ਵਾਕ ਤੋਂ ਜਾਗਤ ਸੋਇਆ ਜਨਮ ਗਵਾਇਆ ਮਨੁੱਖ ਜਾਗਿਆ ਹੋਇਆ ਹੈ ਔਰ ਸੁੱਤਾ ਹੋਇਆ ਹੈ ਪ੍ਰਸ਼ਨ ਖੜਾ ਹੋਵੇਗਾ ਜੋ ਜਾਗਿਆ ਹੋਇਆ ਹੈ ਉਹ ਜਾਗਿਆ ਹੋਇਆ ਹੈ ਜੋ ਸੁੱਤਾ ਹੋਇਆ ਹੈ ਉਹ ਸੁੱਤਾ ਹੋਇਆ ਹੈ ਪਰ ਮਹਾਰਾਜ ਐਸਾ ਨਹੀਂ ਕਹਿ ਰਹੇ ਮਨੁੱਖ ਜਾਗਿਆ ਹੋਇਆ ਹੈ ਮਨੁੱਖ ਸੁੱਤਾ ਹੋਇਆ ਹੈ ਇਹਨੂੰ ਫਿਰ ਪ੍ਰਾਚੀਨ ઋષਿ ਮਨੀਆਂ ਨੇ ਸ਼ਬਦ ਦਿੱਤਾ ਹੈ ਇਸ ਅਵਸਥਾ ਨੂੰ ਅਰਧ ਚੇਤਨ ਅੱਧਾ ਜਾਗਿਆ ਅੱਧਾ ਸੁੱਤਾ ਹੋਇਆ ਇਸ ਵਾਸਤੇ ਅਧੂਰਾ ਹੈ ਅਰਧ ਚੇਤਨ ਅੱਧਾ ਜਾਗਿਆ ਅੱਧਾ ਸੁੱਤਾ ਹੈ ਜਾਗਿਆ ਹੈ ਧਨ ਦੇ ਪ੍ਰਤੀ ਸੁੱਤਾ ਹੈ ਧਰਮ ਦੇ ਪ੍ਰਤੀ ਜਾਗਿਆ ਹੈ ਪਦਾਰਥਾਂ ਦੇ ਪ੍ਰਤੀ ਸੁੱਤਾ ਹੋਇਆ ਹੈ ਪਰਮਾਤਮਾ ਦੇ ਪ੍ਰਤੀ ਜਾਗਿਆ ਹੈ ਪਰਵਾਰ ਦੇ ਪ੍ਰਤੀ ਸੁੱਤਾ ਹੋਇਆ ਹੈ ਨਿਰੰਕਾਰ ਦੇ ਪ੍ਰਤੀ ਇਹ ਹੁਣ ਅਗਰ ਸੁੱਤਾ ਹੋਇਆ ਮਨੁੱਖ ਪਾਠ ਵੀ ਕਰੇ ਪੂਜਾ ਵੀ ਕਰੇ ਕਥਾ ਵੀ ਕਰੇ ਕੀਰਤਨ ਵੀ ਕਰੇ ਸਾਰੇ ਧਾਰਮਿਕ ਕਰਮ ਕਰੇ। ਤੋਂ ਸੁੱਤੇ ਦੇ ਸਾਰੇ ਕਰਮ ਵੀ ਸੰਸਾਰੀ ਹੋ ਜਾਣਗੇ। ਕਿਉਂਕਿ ਅਜੇ ਇਥੇ ਪ੍ਰਮਾਤਮਾ ਦੇ ਪ੍ਰਤੀ ਇਹ ਜਾਗਿਆ ਹੀ ਨਹੀਂ ਤੇ ਪ੍ਰਮਾਤਮਾ ਦੇ ਪ੍ਰਤੀ ਕਰਮ ਕੀ ਖਾਕ ਕਰੇਗਾ? ਕਿਸ ਤਰ੍ਹਾਂ ਕਰੇਗਾ? ਉਮੀਦ ਹੈ ਜਿਹੜੇ ਗਹਿਰੇ ਸਦਸੰਗੀ ਕੁਝ ਅਭਿਆਸ ਕਰਦੇ ਹੋਣਗੇ ਜ਼ਰੂਰ ਪਕੜ ਦੇ ਚਾਏਗਾ। ਅਰਧ ਚੇਤਨ ਜਾਗੇ ਹੈ ਸੰਸਾਰ ਦੇ ਪ੍ਰਤੀ ਸੁੱਤਾ ਹੈ ਨਿਰੰਕਾਰ ਦੇ ਪ੍ਰਤੀ ਜਾਗਤ ਸੋਇਆ ਜਾਗੇ ਹੋਇਆ ਹੈ ਪਦਾਰਥਾਂ ਦੇ ਪ੍ਰਤੀ ਸੋਇਆ ਹੋਇਆ ਹੈ ਪਰਮਾਤਮਾ ਦੇ ਪ੍ਰਤੀ ਜਾਗੇ ਹੈ ਪਰਵਾਰ ਦੇ ਪ੍ਰਤੀ ਸਮਝ ਆ ਗਈ ਹੈ ਇਹ ਮਾਂ ਹੈ ਇਹ ਪਿਤਾ ਹੈ ਇਬਰਾਹ ਹੈ ਇਹ ਭੈਣ ਹੈ ਇਹ ਪਤਨੀ ਹੈ ਪਤੀ ਹੈ ਇਹ ਪੁੱਤਰ ਹੈ ਜਾਗੇ ਜਾਗਿਆ ਹੈ ਪਰਿਵਾਰ ਦੇ ਪ੍ਰਤੀ ਸੁਤਤਾ ਹੋਇਆ ਨਿਰੰਕਾਰ ਦੇ ਪ੍ਰਤੀ ਇਹ ਸੁਤਤਾ ਹੋਇਆ ਮਨੁੱਖ ਜੋ ਕੁਝ ਵੀ ਕਰੇਗਾ ਸਾਰੇ ਕਰਮ ਸੰਸਾਰੀ ਨੇ ਇਹਦਾ ਪਾਠ ਸੰਸਾਰੀ ਇਹਦਾ ਪੂਜਾ ਕੀਤੀ ਹੋਈ ਸੰਸਾਰੀ ਇਹਦਾ ਕਥਾ ਤੇ ਕੀਰਤਨ ਸੰਸਾਰੀ ਇਹਦਾ দান ਪੁੰਨ ਸੰਸਾਰੀ ਇਹਦਾ ਜਿਤਨਾ ਗਿਆਨ ਹੈ ਉਹ ਵੀ ਸੰਸਾਰੀ ਦੇਖਣ ਨੂੰ ਦੇਸੇਗਾ ਇਹ ਧਾਰਮਿਕ ਕੰਮ ਕਰ ਰਿਹਾ ਹੈ ਧਰਮ ਦੇ ਪ੍ਰਤੀ ਤੇ ਸੋਤਾ ਹੈ ਇਹ ਤੇ ਸੋਇਆ ਹੈ ਇਹ ਧਾਰਮਿਕ ਜਗਤ ਵਿੱਚ ਬਹੁਤ ਕੁਝ ਹੋ ਰਿਹਾ ਹੈ ਬਹੁਤ ਕੁਝ ਹੋ ਰਿਹਾ ਹੈ ਮੈਂ ਅਰਜ਼ ਕਰਾਂ ਨਹੀਂ ਹੋ ਰਿਹਾ ਕੁਝ ਵੀ ਨਹੀਂ ਕੁਛ ਵੀ ਨਹੀਂ ਹੋ ਰਿਹਾ ਸੁਤੇ ਮਲਕ ਧਰਮ ਦੇ ਮੰਦਰ ਬਣਾ ਰਏ ਨੇ ਚੁੱਕੇ ਸੁਤੇ ਨੇ ਉਹਨਾਂ ਬੜਾਏ ਹੋਏ ਮੰਦਰਾਂ ਤੇ ਲੜਨਗੇ ਝਗੜਨਗੇ ਗੋਲੀਆਂ ਵੀ ਚੱਲਣਗੇ ਫਿਰ ਚੱਲ ਦੀਆ ਸੁਤੋਇਆ ਮਨੁੱਖ ਸੇਵਾ ਕਰ ਰਿਹਾ ਹੈ ਤੁਮੇ ਇੰਜ ਅਰਜ਼ ਕਰਾਂ ਜਾਗਿਆ ਹੋਇਆ ਹੈ ਸੰਸਾਰ ਦੇ ਪ੍ਰਤੀ ਜੋ ਸਿਰਫ ਸੰਸਾਰ ਦੇ ਪ੍ਰਤੀ ਜਾਗਿਆ ਉਹਦੇ ਸਾਰੇ ਕਰਮ ਸੰਸਾਰੀ ਨੇ ਚਾਹੇ ਉਹ দান ਹੈ ਚਾਹੇ ਉਹ ਪੁੰਨ ਹੈ ਚਾਹੇ ਉਹ ਕਥਾ ਹੈ ਚਾਹੇ ਉਹ ਕੀਰਤਨ ਹੈ ਚਾਹੇ ਉਹ ਪਾਠ ਹੈ ਚਾਹੇ ਉਹ ਪੂਜਾ ਹੈ ਸਭ ਸੰਸਾਰੀ ਅਗਰ ਹਰ ਮਨੁੱਖ 10 20 30 40 ਸਾਲ ਤੋ ਧਾਰਮਿਕ ਕਰਮ ਕਰ ਰਿਹਾ ਜੇ ਨੂੰ ਉਹ ਧਾਰਮਿਕ ਕਰਮ ਕਹਿੰਦਾ ਤੇ ਅਜੇ ਤੱਕ ਵੀ ਪ੍ਰਭੂ ਦੀ झलक ਨਹੀਂ ਮਿਲੀ ਕੁਝ ਰਸ ਨਹੀਂ ਬਣਿਆ ਤੋ ਫਿਰ ਮੈਨੂੰ ਕਹਿਣ ਦੇਣਾ ਕਿ ਕੋਈ ਕਰਮ ਧਾਰਮਿਕ ਨਹੀਂ ਹੋਇਆ ਸਭ ਸੰਸਾਰੀ ਹੋਏ ਕੀ ਪ੍ਰਮਾਤਮਾ ਨੂੰ ਮਿਲਣ ਲਈ 40 ਸਾਲ ਲੱਗ ਜਾਂਦੇ ਨੇ ਕਈ ਜਨਮ ਲੱਗ ਜਾਂਦੇ ਨੇ ਨਹੀਂ ਇੱਕ ਸੈਕਿੰਡ ਦੇ ਵਿੱਚ ਮਿਲਦਾ ਇੱਕ ਜਿੱਤ ਜਾਏ ਇੱਕ ਛਿਨ ਰਿਹਾ ਹੋ ਇਤਨਾ ਛੇਤੀ ਜਗਤ ਵਿੱਚ ਕੁਛ ਵੀ ਨਹੀਂ ਮਿਲ ਸਕਦਾ ਇੱਕ ਬਹੁਤ ਵੱਡਾ ਮਕਾਨ ਬਣਾਣਾ ਹੈ ਕਿ ਇੱਕ ਛਿਨ ਇੱਕ ਛਿਨ ਇੱਕ ਸੈਕਿੰਡ ਹੈ ਇੱਕ ਸੈਕਿੰਡ ਦੇ ਵਿੱਚ ਬਣਾ ਸਕਦੇ ਆ ਕੀ ਇੱਕ ਸੈਕਿੰਡ ਦੇ ਵਿੱਚ ਲੰਬੀ ਯਾਤਰਾ ਕਰ ਸਕਦੇ ਆ ਕੀ ਇੱਕ ਸੈਕਿੰਡ ਦੇ ਵਿੱਚ ਬਹੁਤ ਵੱਡੀ ਵਿੱਦਿਆ ਹਾਸਲ ਕਰ ਸਕਦੇ ਆ ਡਿਗਰੀਆਂ ਲੈ ਸਕਦੇ ਆ ਪੀ ਐਚ ਡੀ ਕਰ ਸਕਦੇ ਆ ਕੀ ਇੱਕ ਸੈਕਿੰਡ ਦੇ ਵਿੱਚ ਕੋਈ ਬਹੁਤ ਵੱਡਾ ਕਾਰੋਬਾਰ ਕਰ ਸਕਦੇ ਆ ਇੱਕ ਸੈਕਿੰਡ ਦੇ ਵਿੱਚ ਸੰਸਾਰ ਦਾ ਕੰਮ ਸਮਾਂ ਮੰਗਦਾ ਹੈ ਨਿਰੰਕਾਰ ਦਾ ਕੰਮ ਤੇ ਸਮੇਂ ਤੋਂ ਬਾਹਰ ਇੱਕ ਸੈਕਿੰਡ ਵਿੱਚ ਹੁੰਦਾ ਆਕਾਲ ਹੈ ਇੱਕ ਸੈਕਿੰਡ ਦੇ ਇੱਕ ਛਿੰਦ ਵਿੱਚ ਨਿਰਵਾਣ ਕੀਰਤਨ ਗਾਉ ਕਰਤੇ ਕਾ ਨਿਮਕ ਸਿਮਰਤ ਨਿਮਕ ਕੀਰਤਨ ਇੱਕ ਸੈਕਿੰਡ ਦਾ ਕੀਰਤਨ ਸਾਰੇ ਬੰਦਨਾ ਨੂੰ ਤੋੜ ਦੇਵੇਗਾ ਸਾਰੇ ਦੁੱਖਾਂ ਨੂੰ ਤੋੜ ਦੇਵੇ ਇਹਨੂੰ ਕਿਦਰੇ ਅਤ ਕਥਨੇ ਨਾ ਸਮਝ ਲੈਣਾ ਸਤਿਗੁਰੂ ਦੇ ਬੋਲ ਮੈਂ ਤੁਹਾਨੂੰ ਸਰਵਨ ਕਰਾ ਰਿਹਾ ਹਾਂ ਕੀਰਤਨ ਇੱਕ ਨਿਮਖ ਦਾ ਮੁਕਤ ਕਰ ਦੇਗਾ ਇੱਕ ਸੈਕਿੰਡ ਦਾ ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਕ ਸਿਮਰਤ ਜਿਤ ਛੋਟੇ ਇੱਕ ਸੈਕਿੰਡ ਦਾ ਕੀਰਤਨ ਸਾਰੇ ਬੰਧਨਾਂ ਤੋਂ ਛੁਡਾ ਦੇਗਾ ਜਨਮ ਮਰਨ ਤੋਂ ਛੁਡਾ ਦੇਗਾ ਸਾਰੇ ਪਾਪਾਂ ਤੋਂ ਛੁਡਾ ਦੇਗਾ ਜਨਮਾਂ ਜਨਮਾਂਤਰਾਂ ਦੇ ਕੀਤੇ ਕਰਮਾਂ ਦੇ ਬੰਧਨਾਂ ਤੋਂ ਛੁਡਾ ਦੇਗਾ ਇੱਕ ਸੈਕਿੰਡ ਕੋਈ ਜਨਮ ਜਨਮ ਨਹੀਂ ਲੱਗਦਾ ਕੋਈ 30 40 50 60 ਸਾਲ ਨਹੀਂ ਲੱਗਦਾ ਇਹ ਯਾਤਰਾ ਹੁੰਦੀ ਤੇ ਇੱਕ ਸੈਕਿੰਡ ਦੇ ਚ ਇੱਕ ਸੈਕਿੰਡ ਦੇ ਵਿੱਚ ਲੇਕਿਨ ਮਨੁੱਖ ਦੇ ਕਈ ਜਨਮ ਲੱਗ ਜਾਂਦੇ ਕਿਉਂ ਉਹ ਧਰਮ ਦੇ ਨਾਂ ਤੇ ਜਿਤਨੇ ਕਰਮ ਕਰ ਰਿਹਾ ਹੁੰਦਾ ਹੈ ਤੇ ਸਮਝਦਾ ਮੈਂ ਧਾਰਮਿਕ ਕਰਮ ਕਰ ਰਿਹਾ ਉਹ ਧਾਰਮਿਕ ਕਰਮ ਨਹੀਂ ਨੇ ਕੀ ਹੋਇਆ ਕਥਾ ਕਰ ਰਿਹਾ ਹੈ ਕੀਰਤਨ ਕਰ ਰਿਹਾ ਹੈ ਪਾਠ ਕਰ ਰਿਹਾ ਹੈ ਪੂਜਾ ਕਰ ਰਿਹਾ ਹੈ ਕੀ ਹੋਇਆ ਗੁਰਦੁਆਰੇ ਜਾ ਰਿਹਾ ਹੈ ਮੰਦਰ ਜਾ ਰਿਹਾ ਥੋੜਾ ਜਿਹਾ ਮੈਂ ਕੁਝ ਹੋਰ ਖੁੱਲ ਕੇ ਕਿਹਾ ਤੇ ਹੋ ਸਕਦਾ ਹੈ ਕੱਚੀ ਸ਼ਰਦਾ ਵਾਲਿਆਂ ਨੂੰ ਸੱਟ ਲੱਗੇ ਇਤਨਾ ਹੀ ਕਾਫੀ ਭਗਤ ਕਬੀਰ ਤੇ ਇੱਥੇ ਤੱਕ ਕਹਿੰਦੇ ਨੇ ਉਹ ਜਰਾ ਇੰਜ ਕਹਿ ਲੋ ਉਹਨਾਂ ਦੇ ਬੋਲ ਆਪਣੇ ਢੰਗ ਦੇ ਗੁਰੂ ਨਾਨਕ ਇਸ਼ਾਰਿਆਂ ਦੀ ਭਾਸ਼ਾ ਵਰਤਦੇ ਨੇ ਇਸ਼ਾਰਿਆਂ ਨਾਲ ਸਮਝਾਈਏ ਕਿ ਕਬੀਰ ਕਹਿੰਦੇ ਨੇ ਇਸ਼ਾਰਿਆਂ ਨਾਲ ਸਮਝਣ ਵਾਲੇ ਨੇ ਇਹ ਲੱਠ ਮਾਰੀਏ ਤਾਂ ਸਮਝਣਗੇ ਇਸ ਤਰ੍ਹਾਂ ਕਬੀਰ इस तरह समझा दे हैं देखो कुछ बंदे सुते इस तरह ने हल्की ज खड़ा कोई जाग पै मामू भरतरी ते इथे तक कहने ने ऐ पवन तू आहिस्ता चल तीम चल तेरा जोरदार वेग ਮੈਨੂੰ ਪੂਰਨ ਜਾਗਰੀ ਤੋਂ ਤੋੜ ਕੇ ਸੁਲਾ ਦੇਂਦਾ ਹੈ ਹੈਰਾਨੀ ਕੀ ਜੋ ਸਪਰਸ਼ ਕਰ ਦਈਏ ਪਵਨ ਜ਼ੋਰ ਦੀ ਮੇਰੀ ਸੁਰਤ ਜੁੜੀ ਹੋਈ ਟੁੱਟ ਜਾਂਦੀ ਹੈ ਇੰਨੀ ਬਾਰੀਕ ਦੁਨੀਆ ਦਾ ਉਹ ਮਾਲਿਕ ਹੋ ਗਿਆ ਕਿਸੇ ਦੀਏ ਸਰੀਰਕ ਨੀਂਦ ਪਵਨ ਦੇ ਝੌਕੇ ਨਾਲ ਵੀ ਟੁੱਟ ਸਕਦੀ ਹੈ ਮਾੜੀ ਜਿਆ ਕਿਦਰੇ ਖੜਾਕ ਆਵਾਜ਼ ਹੋਈ ਜਾਗ ਪਿਆ ਪਰ ਕੁਝ ਐਸੇ ਹੁੰਦੇ ਨੇ ਇਸ ਤਰ੍ਹਾਂ ਨਹੀਂ ਜਾਗਦੇ ਹਿਲਾਣਾ ਪੈਂਦਾ ਆਵਾਜ਼ ਵੀ ਕਰਨੀ ਪੈਂਦੀ ਹੈ ਹਿਲਾਣਾ ਪੈਂਦਾ ਹਜ਼ੂਰ ਸਾਹਿਬ ਦੇ ਵਿੱਚ ਮੈਂ ਦੇਖਿਆ ਇੱਕ ਦਿਨ ਦੇਖਿਆ ਮੈਂ ਕਿ ਚਲੋ ਇੱਕ ਦਿਨ ਦੀ ਇਹ ਗੱਲ ਹੋਵੇਗੀ ਪਰ ਮੈਂ 3 ਦਿਨ ਰਹਿ ਗਿਆ ਬਾਬਾ ਹਰਨਾਮ ਸਿੰਘ ਜੀ ਲੰਗਰ ਦੇ ਸੋਤੇ ਤੇ ਪਾਣੀ ਦੇ ਛਿੱਟੇ ਮਾਰਦੇ ਸਨ ਲੋਟੇ ਚ ਪਾਣੀ ਲੈਣਾ ਤੇ ਇੰਜ ਪਾਣਾ ਔਰ ਪਾंदे ਜਾਣਾ ਪਾंदे ਜਾਣਾ ਤੇ ਮੈਂ ਕਿਹਾ ਬਾਬਾ ਜੀ ਇਹ ਆਵਾਜ਼ ਨਾਲ ਜਾਗ ਸਕਦਾ ਹੈ ਖੜਾਕ ਆਵਾਜ਼ ਦੇ ਦਿਓ ਕਹਿੰਦਾ ਕਮ ਵਕਤ ਇਹ ਆਵਾਜ਼ਾਂ ਨਾਲ ਜਾਗਦਾ ਤੇ ਮੈਨੂੰ ਇਹ ਕੰਮ ਕਰਨਾ ਪੈਂਦਾ ਨਹੀਂ ਜਾਗਦਾ ਗਲ ਫੜ ਫੜ ਕੇਵੀ ਆਵਾਜ਼ ਦੇ ਨਹੀਂ ਜਾਂਦਾ ਤਾਂ ਮੈਂ ਪਾਣੀ ਪਾਨਾ ਕਬੀਰ ਕਹਿੰਦੇ ਨੇ ਕਈ ਤੇ ਪਾਣੀ ਦੇ ਛਟਿਆਂ ਨਾਲ ਵੀ ਨਹੀਂ ਜਾਂਦੇ ਛੋਟਾ ਸਿਰ ਤੇ ਮਾਰੋ ਤਾਂ ਜਾਗ ਦੇਣਾ ਕਹੋ ਕਬੀਰ ਤਵੇ ਨਰ ਜਾਗੇ ਜਮ ਕੇ ਡੰਡ ਮੋਂਡ ਮੈਂ ਮੌਤ ਦਾ ਛੋਟਾ ਜਦ ਸਿਰ ਤੇ ਆ ਕੇ ਲੱਗਦਾ ਹੈ ਉਦੋਂ ਪਛਤਾਪ ਇਹ ਤੇ ਸਭ ਕੁਝ ਗਿਆ ਦੇਦੀ ਖਾਤਰ ਮੈਂ ਜ਼ਿੰਦਗੀ ਵੀ ਦੀਤ ਕੀਤੀ ਮੌਤ ਅੰਤਮ ਸਮੇਂ ਹਰ ਇੱਕ ਨੂੰ ਜਗਾਉਂਦੀ ਹੈ ਪਾਪੀ ਨੂੰ ਵੀ ਜਗਾ ਦਿੰਦੀ ਹੈ ਦੁਸ਼ਮਣ ਨੂੰ ਵੀ ਜਗਾ ਦਿੰਦੀ ਹੈ ਕਿਉਂ ਮੌਤ ਇੱਕ ਹਾਦਸਾ ਹੈ ਮੌਤ ਇੱਕ ਬਹੁਤ ਵੱਡੀ ਸਰਜਰੀ ਹੈ ਸਰੀਰ ਦੇ ਚੋਂ ਸਾਰੇ ਪ੍ਰਾਣ ਕੱਢਣੇ ਜੀਵਨ ਚੇਤਨਾ ਨੂੰ ਕੱਢ ਕੇ ਕਿਸੇ ਹੋਰ ਸਰੀਰ ਦੇ ਚ ਪਾਣਾ ਇਹ ਪ੍ਰਕਿਰਤੀ ਬਹੁਤ ਵੱਡਾ ਆਪਰੇਸ਼ਨ ਕਰਦੀ ਹੈ ਦੁਨੀਆਂ ਦਾ ਕੋਈ ਸਰਜਨ ਨਹੀਂ ਕਰ ਸਕਦਾ ਇਹ ਬਹੁਤ ਵੱਡੀ ਸਰਜਰੀ ਹੈ ਇਹ ਬਹੁਤ ਵੱਡਾ ਆਪਰੇਸ਼ਨ ਹੈ ਹੋਰ ਇਹ ਪ੍ਰਕਿਰਤੀ ਕਰਦੀ ਹੈ ਪ੍ਰਭੂ ਦਾ ਬਣਾਇਆ ਹੋਇਆ ਨਿਯਮ ਕਰਦਾ ਹੈ ਇੱਕ ਸਰੀਰ ਦੇ ਚੋਂ ਪ੍ਰਾਣ ਕੱਢਣੇ ਨੇ ਸਾਰੇ ਹੀ ਸਰੀਰ ਦੇ ਚੋਂ ਇਸ ਸਰੀਰ ਦੇ ਚੋਂ ਜੀਵਨ ਨੂੰ ਕੱਢਣਾ ਹੈ ਦੂਸਰੇ ਸਰੀਰ ਦੇ ਚ ਪਾਣਾ ਹੈ ਜੈਸੇ ਕੋਈ ਡਾਕਟਰ ਸਾਇੰਟਿਸ ਕਿਸੇ ਸਰੀਰ ਦਾ ਇੱਕ ਅੰਗ ਕੱਢ ਕੇ ਦੂਸਰੇ ਦੇ ਸਰੀਰ ਦੇ ਚ ਪਾ ਲੈਂਦਾ ਹੈ ਸਾਰੇ ਸਰੀਰ ਦੇ ਚੋਂ ਜੀਵਨ ਚੇਤਨਾ ਕੱਢ ਕੇ ਪ੍ਰਾਣ ਕੱਢ ਕੇ ਦੂਜੇ ਸਰੀਰ ਦੇ ਚ ਪਾਣੇ ਹੈ ਡਾਕਟਰ ਆਪਰੇਸ਼ਨ ਕਰਨ ਲੱਗਿਆਂ बेहोश ਕਰ ਦਿੰਦਾ ਹੈ ਪ੍ਰਕਿਰਤੀ ਵੀ ਮਰਨ ਲਗਿਆਂ ਮਨੁੱਖ ਨੂੰ ਬੇਹੋਸ਼ ਕਰ ਦਿੰਦੀ ਨਹੀਂ ਤੇ ਉਹ ਦਰਦ ਅਸੈ ਉਹ ਪੀੜਾ ਇਤਨੀ ਵੱਡੀ ਹੈ ਮਨੁੱਖ ਨਹੀਂ ਸਹਿ ਸਕਦਾ ਸਾਰੇ ਸਰੀਰ ਤੋਂ ਪ੍ਰਾਣ ਕੱਢਣੇ ਨੇ ਕਿਤਨੀ ਪੀੜਾ ਆਉਂਦੀ ਹੈ ਉਸ ਪੀੜਾ ਦੇ ਚ ਮਨੁੱਖ ਤੜਪੇ ਨਾ ਬਿਲਖੇ ਨਾ ਪ੍ਰਕਿਰਤੀ ਉਸਨੂੰ ਬੇਹੋਸ਼ ਕਰ ਦਿੰਦੀ ਹੈ ਇਹ ਪ੍ਰਭੂ ਦਾ ਨਿਯਮ ਹੀ ਉਸਨੂੰ ਬੇਹੋਸ਼ ਕਰ ਦਿੰਦਾ ਹੈ ਕਲੋਰੋ ਫਾਰਮ ਸੁਗਾਣ ਦੀ ਲੋੜ ਨਹੀਂ ਹੈ ਕੋਈ ਸੁਣ ਕਰਨ ਦਾ ਟੀਕਾ ਲਾਣ ਦੀ ਲੋੜ ਨਹੀਂ ਪ੍ਰਕਿਰਤੀ ਸੁਣ ਕਰ ਦਿੰਦੀ ਹੈ ਲੇਕਿਨ ਜੈਸੇ ਸੁਣ ਹੋਣ ਲੱਗਦਾ ਹੈ ਤੇ ਮਹਿਸੂਸ ਹੋਣ ਲੱਗਦਾ ਹੈ ਮੌਹ ਸਰੀਰ ਜਾ ਰਿਹਾ ਹੈ ਉਦੋਂ ਥੋੜੀ ਜਿਹੀ ਜਾਗਰਤੀ ਪੈਦਾ ਆਉਂਦੀ ਹੈ ਜੀਵਨ ਤੇ ਅਜਾਈ ਚਲਾ ਗਿਆ ਖਾਲੀ ਜਾ ਰਿਹਾ ਹੈ ਪਛਤਾਪ ਪੈਦਾ ਹੁੰਦਾ ਹੈ। ਪਰ ਉਹ ਜੋ ਪਛਤਾਪ ਪੈਦਾ ਹੁੰਦਾ ਹੈ ਉਸ ਤੋਂ ਕੋ ਸਵਾਰ ਸਕੇ ਬਣਾ ਸਕੇ ਸਮਾਈ ਕੋਈ ਨਹੀਂ ਉਹ ਵਕਤ ਹੀ ਕੋਈ ਨਹੀਂ। ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਤੂੰ ਜੀਵਦਿਆਂ ਜੀ ਮੌਤ ਕਬੂਲ ਕਰ ਲੈ। ਜੇ ਸੇ ਤੂੰ ਜੀਵਦਿਆਂ ਜੀ ਮੌਤ ਕਬੂਲ ਕਰੇਗਾ ਮੌਤ ਨਹੀਂ ਤੈਨੂੰ ਜਗਾ ਦੇਣਾ। ਕਿਹੜੇ ਦਫਾ ਜਪਜੀ ਸਾਹਿਬ ਦੇ ਤੋਂ ਪਾਠ ਕੀਤੇ ਮੌਤ ਨੂੰ ਭੁਲਾ ਕੇ ਰੋਜ਼ ਰੋਜ਼ ਕੀਰਤਨ ਤੋਂ ਸੁਣਿਆ ਮੌਤ ਨੂੰ ਭੁਲਾ ਕੇ ਰੋਜ਼ ਰੋਜ਼ ਤੂੰ ਪਾਠ ਕੀਤਾ ਮੌਤ ਨੂੰ ਭੁਲਾ ਕੇ ਮੈਂ ਕਿਹੜਾ ਮਰਨਾ ਹੈ ਜਗਤ ਮਰੇਗਾ ਕੁਝ ਵੀ ਨਹੀਂ ਹੋਵੇਗਾ ਕੁਝ ਵੀ ਨਹੀਂ ਸੋਟਾ ਜਗਾਂਦਾ ਹੈ ਮੌਤ ਦਾ ਸੋਟਾ ਜਗਾਂਦਾ ਹੈ ਕਹੋ ਕਬੀਰ ਤਵੇਂ ਨਰ ਜਾਗੇ ਜਮ ਕਾ ਡੰਡ ਮੌਂਡ ਮੇ ਲਾਗੇ ਸਿਰ ਦੇ ਚ ਆ ਕੇ ਡੰਡਾ ਲਗਿਆ ਮੌਤ ਦਾ ਜਾਗੇ ਪਰ ਹੁਣ ਜਾਗਣ ਤੋਂ ਕੋਈ ਸਫਲਤਾ ਹਾਸਲ ਕਰੇ ਕੁਝ ਕਰ ਸਕੇ ਸਮਾਂ ਹੀ ਕੋਈ ਨਹੀਂ ਹੁਣ ਵਕਤ ਹੀ ਨਹੀਂ ਰੇ ਜੀਮਦਿਆਂ ਜੀ ਉਹ ਹੀ ਮੌਤ ਜੋ ਅੰਤਨ ਸਮੇਂ ਆਉਂਦੀ ਹੈ ਕਬੂਲ ਕਰ ਲਵੇ ਜ਼ਿੰਦਗੀ ਬਦਲ ਜਾਏਗੀ ਜਾਗ ਜਾਏਗਾ ਸੁਚੇਤ ਹੋ ਜਾਏਗਾ ਜਦ ਵੀ ਕੋਈ ਮਨੁੱਖ ਜਾ ਗਿਆ ਕਾਲ ਦੇ ਭੈ ਕਰਕੇ ਔਰ ਜਦ ਵੀ ਕੋਈ ਮਨੁੱਖ ਪਹੁੰਚਿਆ ਫਿਰ ਅਕਾਲ ਵਿੱਚ ਪਹੁੰਚੇ ਕਾਲ ਦਾ ਡੰਡ ਕਾਲ ਦੀ ਚੋਟ ਅਕਾਲ ਵਿੱਚ ਪ੍ਰਵੇਸ਼ ਕਰਾ ਦਿੰਦੀ ਹੈ ਸੁਤੇਆਂ ਸੁਤੇਆਂ ਪਦਾਰਥਾਂ ਦੇ ਤਲ ਤੇ ਜਾਗੇ ਹੋਇਆ ਹੈ ਪਰਮਾਤਮਾ ਦੇ ਤਲ ਤੇ ਤੇ ਸੁਤਾ ਹੋਇਆ ਹੈ ਅਰਧ ਚੇਤਨ ਅ ਦਾ ਸੁਤਾ ਹੋਇਆ ਹੈ ਇਸ ਵਾਸਤੇ ਹੁਣ ਇਹ ਜੋ ਕੁਝ ਵੀ ਕਰੇਗਾ ਪਦਾਰਥਾਂ ਵਾਸਤੇ ਕਰੇਗਾ ਕਿਦੀ ਕਾਮਨਾ ਜਿਹੜੀ ਹੋਵੇਗੀ ਜਾ ਰਿਹਾ ਹੈ ਤੀਰਥਾਂ ਤੇ ਅਜਮੇਰ ਸ਼ਰੀਫ ਦੇ ਚ ਗੁਰਮਤ ਸਵਾਗਤ ਸੇ ਅਸੀਂ ਸਾਰੇ 10-15 ਰਾਗੀ ਜਥੇ ਗੁਣੀ ਜਨ ਸਾਰੇ ਪਹੁੰਚੇ ਸੀ ਪ੍ਰਬੰਧਕ ਕਹਿਣ ਲੱਗੇ ਥੋਂ ਦੀ ਸਭ ਤੋਂ ਵੱਡੀ ਦਰਗਾਹ ਉਰਸ ਦੇ ਤੇ ਕਮ ਸੇ ਕਮ 15-20 ਲੱਖ ਮੁਸਲਮਾਨ ਇਕੱਠਾ ਹੁੰਦਾ ਹੈ। ਪਾਕਿਸਤਾਨ ਤੋਂ ਆਉਂਦੇ ਨੇ ਅਰਬ ਦੇਸ਼ਾਂ ਤੋਂ ਆਉਂਦੇ ਨੇ ਇੰਡੋਨੇਸ਼ੀਆ, ਮਲੇਸ਼ੀਆ ਤੋਂ ਆਉਂਦੇ ਨੇ ਭਾਰਤ ਦੇ ਸਾਰੇ ਕੋਨੇ-ਕੋਨੇ ਤੋਂ ਉਰਸ ਤੇ ਪਹੁੰਚਦੇ ਨੇ 7 ਦਿਨ ਉਰਸ ਲੱਗਦਾ ਹੈ। ਤੁਹਾਨੂੰ ਦਿਖਾ ਲਈ ਹੈ। ਮੈਂ ਕਿ ਮੈਂ ਕਈ ਵਾਰ ਦੇਖੀ ਹੈ। ਸਾਰਿਆਂ ਨੂੰ ਉਸੇ ਦਿਖਾ ਲਿਆ ਪਰ ਉਹ ਸਾਰੇ ਮੈਨੂੰ ਵੀ ਖਿੱਚ ਕੇ ਲੈ ਉੱਥੇ ਜਿਹੜਾ ਜਾਂਦਾ ਹੈ ਨਾ ਫਿਰ ਦੁਆ ਕਰਦਾ ਹੈ ਦੁਆ ਤੋਂ ਮਰਜ਼ ਆਰਦਾਸ ਮਜੌਰ ਮੈਨੂੰ ਕਹਿ ਲਗਾ ਮਸਕੀਨ ਜੀ ਕੁਝ ਮੰਗੋ ਦੁਆ ਕਰੋ ਮੰਗੋ ਕੋਈ ਧਾਨ ਮੰਗਦਾ ਹੈ ਕੋਈ ਪੋਤਮਾ ਮੰਗਦਾ ਹੈ ਕੋਈ ਰਤਬਾ ਮੰਗਦਾ ਹੈ ਕੋਈ ਕੁਛ ਮੰਗਦਾ ਹੈ ਕੋਈ ਕੁਛ ਮੰਗਦਾ ਹੈ ਮੰਗੋ ਮੰਗੋ ਮੇਕ ਬੰਦਾ ਕਾਰਖਾਨੇ ਚ ਜਾਂਦਾ ਹੈ ਦੁਕਾਨ ਤੇ ਜਾਂਦਾ ਹੈ ਸੰਸਾਰ ਦੀ ਕਾਮਨਾ ਕਰਕੇ ਜਾਂਦਾ ਹੈ ਦਫਤਰ ਦੇ ਜਾ ਰਿਹਾ ਹੈ ਕਾਹਰ ਵਿਹਾਰ ਕਰ ਰਿਹਾ ਹੈ ਤੇ ਇੱਥੇ ਵੀ ਇਸੇ ਕਾਮਨਾ ਨਾਲ ਆਇਆ ਹੈ ਕੋਈ ਮਨੁੱਖ ਤੋਂ ਬੜੀਆਂ ਬੜੀਆਂ ਦਰਗਾਹਾਂ ਵੀ ਦੁਕਾਨ ਹੀ ਬਣ ਜਾਣਗੀਆਂ ਹੋਰ ਕੁਝ ਵੀ ਨਹੀਂ بڑے بڑے ਤੀਰਥ ਵੀ ਦੁਕਾਨ ਬਣ ਜਾਣਗੇ بڑے بڑے ਮੰਦਰ ਵੀ ਦੁਕਾਨ ਬਣ ਜਾਣਗੇ